ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਬੀਐਸ ਹੈਰੀ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਟੁਡੇ ਨਿਊਜ਼ ਚੈਨਲ। ਅਸੀਂ ਮੌਜੂਦ ਹਾਂ ਘਨੌਰ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਸਵੇਰ ਤੋਂ ਨੌ ਤੋਂ ਦਸ ਵਜੇ ਤੋਂ ਜਿਹੜਾ ਹੈਗਾ ਖੂਨਦਾਨ ਕੈਂਪ ਜਿਹੜਾ ਹੈਗਾ ਇੱਥੇ ਲਗਾਇਆ ਗਿਆ। ਇੱਥੇ ਦੱਸ ਦਈਏ ਕਿ ਗੁਰਦੁਆਰਾ ਸ਼੍ਰੀ ਦੀਵਾਨ ਹਾਲ ਨੇੜੇ, ਸਰਕਾਰੀ ਹਸਪਤਾਲ ਦੇ ਨੇੜੇ ਜੋ ਹੈ ਖੂਨਦਾਨ ਕੈਂਪ ਰੱਖਿਆ ਗਿਆ, ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਜੋ ਅ, ਕਲੱਬ ਪ੍ਰਧਾਨ ਗੁਰਵਿੰਦਰ ਸਿੰਘ ਕਾਲਾ ਜੀ ਆ, ਜਿਨ੍ਹਾਂ ਦਾ ਅੱਜ ਜਨਮ ਦਿਨ ਸੀਗਾ ਔਰ ਜਨਮ ਦਿਨ ਮੌਕੇ ਦੇ ਉੱਪਰ ਇਹ ਜਿਹੜਾ ਉਪਰਾਲਾ ਕੀਤਾ। ਤੇ ਤੁਹਾਨੂੰ ਦੱਸ ਦਈਏ ਕਿ ਨਾਲ ਅ, ਸਾਡੇ ਜੋ ਵਿਧਾਇਕ ਹੈ, ਜੋ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਐਮਐਲਏ ਗੁਰਲਾਲ ਘਨੌਰ ਹੈ, ਉਹਨਾਂ ਦਾ ਵੀ ਅੱਜ ਜੋ ਹੈ ਜਨਮ ਦਿਨ ਸੀਗਾ। ਤੇ ਇਸ ਜਨਮ ਦਿਨ ਦੇ ਮੌਕੇ ਦੇ ਉੱਪਰ ਜੋ ਗੁਰਵਿੰਦਰ ਸਿੰਘ ਕਾਲਾ ਜੀ ਆ ਔਰ ਸਾਰੀ ਟੀਮ ਨੇ ਮਿਲ ਕੇ ਜਿਹੜਾ ਉਪਰਾਲਾ ਕੀਤਾ ਤਾਂ ਕਿ ਇੱਕ ਖੂਨਦਾਨ ਕੈਂਪ ਲਗਾਇਆ ਜਾਵੇ ਔਰ ਖੂਨਦਾਨ ਦੇ ਲਈ ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਹਾਲ ਹੈ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਲੋਕ ਦੂਰ ਦੂਰ ਤੋਂ ਖੂਨਦਾਨ ਜੋ ਹੈ ਕਰਨ ਲਈ ਇੱਥੇ ਆਏ। ਪਿੰਡਾਂ ਦੇ ਵਿੱਚੋਂ ਸਾਰੇ ਆ ਕੇ ਇੱਥੇ ਖੂਨਦਾਨ ਕਰਨ ਲਈ ਪਹੁੰਚੇ। ਤੇ ਤੁਹਾਨੂੰ ਦੱਸ ਦਈਏ ਕਿ ਸੌ ਤੋਂ ਪਲੱਸ ਯੂਨਿਟ ਇੱਥੇ ਜੋ ਗੁਰਵਿੰਦਰ ਕਾਲਾ ਜੀ ਦੇ ਅਨੁਸਾਰ ਇੱਥੇ ਦੱਸਿਆ ਗਿਆ ਕਿ ਹੋ ਚੁੱਕੀ ਹੈ। ਤੇ ਸਰਕਾਰੀ ਹਸਪਤਾਲ ਅ, ਪਟਿਆਲਾ ਤੋਂ, ਰਜਿੰਦਰਾ ਹਸਪੀਟਲ ਤੋਂ, ਪਟਿਆਲਾ ਤੋਂ ਪੂਰੀ ਟੀਮ ਆ ਕੇ ਸਾਰੇ ਇੱਥੇ ਆਣ ਕੇ ਜਿਹੜੇ ਹਸਪੀਟਲ ਦੇ ਸਾਰੇ ਬਹੁਤ ਹੀ ਵਧੀਆ ਤਰੀਕੇ ਨਾਲ ਜੋ ਹੈ ਖੂਨਦਾਨ ਜਿਹੜੇ ਕਿ ਲੈਂਦੇ ਹੋਏ। ਤੇ ਸਾਰਾ ਤੁਹਾਨੂੰ ਦੱਸ ਦਈਏ ਕਿ ਇੱਥੇ ਜੋ ਟੀਮ ਹੈ, ਜੋ ਖੂਨਦਾਨ ਜਿਹੜੇ ਕਰਨ ਲਈ ਦੂਰ ਦੂਰ ਤੋਂ ਆਏ ਸੀਗੇ, ਸਾਰੇ ਬਹੁਤ ਹੀ ਖੁਸ਼ ਨਜ਼ਰ ਆ ਰਹੇ ਸੀਗੇ ਤੇ ਹਰੇਕ ਤਰ੍ਹਾਂ ਦੇ ਜੋ ਹੈ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹੋਏ ਡਾਕਟਰਾਂ ਨੇ ਬੜੇ ਤਰੀਕੇ ਨਾਲ, ਬੜੇ ਸੁਝਾਅ ਦੇ ਨਾਲ, ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਖੂਨਦਾਨ ਜਿਹੜਾ ਹੈਗਾ ਉਹਨਾਂ ਤੋਂ ਨਹੀਂ ਲਿਆ ਤੇ ਜਿਹੜੇ ਮਤਲਬ ਕਿ ਬਿਲਕੁਲ ਤੰਦਰੁਸਤ ਹੈ ਉਹਨਾਂ ਨੂੰ ਸਾਰਾ ਕੁਝ ਦੱਸਦੇ ਹੋਏ ਖੂਨਦਾਨ ਜਿਹੜਾ ਹੈ ਲਿਆ ਗਿਆ। ਤੇ ਸਾਰਿਆਂ ਲਈ ਇੱਕ ਮੈਸੇਜ ਦਿੱਤਾ ਗਿਆ ਕਿ ਪੂਰੇ ਦੇਸ਼ ਭਰ ਦੇ ਵਿੱਚ ਖੂਨਦਾਨ ਦੀ ਜਿਹੜੀ ਕਿ ਅ, ਅ, ਬਹੁਤ ਸਾਰੇ ਯੂਨਿਟ ਦੀ ਜਿਹੜੀ ਲੋੜ ਹੁੰਦੀ ਆ, ਜਦ ਕਿ ਬਹੁਤ ਸਾਰੇ ਘੱਟ ਲੋਕ ਖੂਨਦਾਨ ਜਿਹੜਾ ਕਿ ਕਰ ਪਾਉਂਦੇ ਆ। ਤਾਂ ਸਾਰਿਆਂ ਨੂੰ ਅਪੀਲ ਵੀ ਕੀਤੀ ਹੈ ਕਿ ਸਾਰੇ ਜੋ ਹੈ ਖੂਨਦਾਨ ਕਰਨ ਦੇ ਲਈ ਅੱਗੇ ਤੋਂ ਅੱਗੇ ਆਉਣ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰੇਕ ਇਨਸਾਨ ਜੋ ਹੈ ਖੂਨਦਾਨ ਜਾਂ ਕਿਸੇ ਨਾ ਕਿਸੇ ਤਰ੍ਹਾਂ ਦਾ ਦਾਨ ਕਰ ਰਿਹਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡਾ ਜਿਹੜਾ ਦਾਨ ਹੈ, ਉਸ ਨੂੰ ਖੂਨਦਾਨ ਕਿਹਾ ਜਾਂਦਾ ਹੈ। ਤੇ ਅੱਜ ਇਸੇ ਤਰ੍ਹਾਂ ਦਾ ਇੱਕ ਉਪਰਾਲਾ ਰਿਹਾ, ਜਿਹਦੇ ਦੌਰਾਨ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਜੋ ਹੈ ਇੱਥੇ ਸ਼ਖਸੀਅਤਾਂ, ਜਿੱਦਾਂ ਕਿ ਤਹਿਸੀਲਦਾਰ ਸਾਹਿਬ, ਐਸਐਚਓ ਸਾਹਿਬ, ਡੀਐਸਪੀ ਸਾਹਿਬ ਤੇ ਹੋਰ ਕਾਫੀ ਸ਼ਖਸੀਅਤਾਂ, ਚੇਅਰਮੈਨ ਜੀ, ਬਹੁਤ ਸਾਰੇ ਸ਼ਖਸੀਅਤਾਂ ਇੱਥੇ ਜੋ ਪਹੁੰਚੀਆਂ। ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਤੇ ਐਮਐਲਏ ਗੁਰਲਾਲ ਘਨੌਰ ਨੇ ਕੀ ਕਿਹਾ ਅ, ਇਲਾਕਾ ਨਿਵਾਸੀਆਂ ਨੂੰ ਤੇ ਗੁਰਵਿੰਦਰ ਸਿੰਘ ਕਾਲਾ ਜੀ ਨੇ ਕਿਹੋ ਜਿਹਾ ਮੈਸੇਜ ਦਿੱਤਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। Thank you.
ਸਾਡੀ ਟੀਮ ਜੀ ਰਜਿੰਦਰਾ ਹਸਪਤਾਲ ਬਲੱਡ ਸੈਂਟਰ ਤੋਂ ਆਈ ਹੈ ਤੇ ਅੱਜ ਯੁਵਕ ਸੇਵਾਵਾਂ ਕਲੱਬ ਵੱਲੋਂ ਗੁਰਲਾਲ ਘਨੌਰ ਜੀ ਦੇ ਤੇ ਜਿਹੜੇ ਇਹਨਾਂ ਦੇ ਕਲੱਬ ਪ੍ਰਧਾਨ ਹੈ, ਉਹਨਾਂ ਨੇ ਆਪਣੇ ਜਨਮ ਦਿਨ ਤੇ ਕੈਂਪ ਲਗਾ ਕੇ ਇੱਕ ਬਹੁਤ ਅੱਛਾ ਸੰਦੇਸ਼ ਦਿੱਤਾ ਜੀ, ਹੈ ਨਾ? ਤੇ ਜਨਮ ਦਿਨ ਤੇ ਇਸ ਤਰ੍ਹਾਂ ਤੁਸੀਂ ਕਿਸੇ ਦੇ ਬਾਰੇ, ਮਨੁੱਖਤਾ ਬਾਰੇ ਸੋਚਦੇ ਹੋ, ਇੱਕ ਬਹੁਤ ਵੱਡਾ ਇੱਕ ਸੰਦੇਸ਼ ਜਾਂਦਾ ਹੈ। ਤੇ ਬਾਕੀ ਲੋਕਾਂ ਨੂੰ ਵੀ ਅਪੀਲ ਹੈ ਕਿ ਜਿਹੜਾ ਖੂਨਦਾਨ ਕੈਂਪਾਂ ਦੇ ਵਿੱਚ ਵੀ ਦੇਣਾ ਚਾਹੀਦਾ ਹੈ ਤੇ ਬਾਕੀ ਆ ਕੇ ਬਲੱਡ ਬੈਂਕ ਵੀ ਕੋਈ ਵੀ ਆ ਕੇ ਬਲੱਡ ਖੂਨਦਾਨ ਕਰ ਸਕਦਾ ਹੈ, ਕਿਉਂਕਿ ਖੂਨ ਤੋਂ ਬਗੈਰ ਨਾ ਸਾਡੀ ਗੁਜ਼ਾਰਾ ਨਹੀਂ ਹੈ ਜੀ। ਬਲੱਡ ਬੈਂਕ ਦੀ ਜਿਹੜੀ ਲਾਈਫ ਲਾਈਨ ਹੈ, ਸੌਰੀ, ਰਜਿੰਦਰਾ ਹਸਪਤਾਲ ਦੀ ਜਾਂ ਸਰਕਾਰੀ ਜਿਹੜੇ ਜਿੰਨੇ ਵੀ ਖੇਤਰ ਦੇ ਸਾਡੇ ਹਸਪਤਾਲ ਹੈ ਜਾਂ ਪ੍ਰਾਈਵੇਟ ਖੇਤਰ ਦੇ ਹਸਪਤਾਲ ਹੈ, ਉਹਨਾਂ 'ਚ ਜਿਹੜਾ ਬਲੱਡ ਹੈ ਉਹ ਲਾਈਫ ਲਾਈਨ ਹੈ, ਠੀਕ ਹੈ ਜੀ। ਬਲੱਡ ਦੇ ਬਿਨਾ ਮਤਲਬ ਆਪਰੇਸ਼ਨ ਨਹੀਂ ਕਰ ਸਕਦੇ, ਕੋਈ ਐਕਸੀਡੈਂਟ ਵਿਕਟਮ ਆਇਆ ਉਹਦਾ ਇਲਾਜ ਨਹੀਂ ਕਰ ਸਕਦੇ, ਕੈਂਸਰ ਪੇਸ਼ੈਂਟ ਦਾ ਇਲਾਜ ਨਹੀਂ ਕਰ ਸਕਦੇ, ਥੈਲਾਸੀਮੀਆ ਦਾ ਇਲਾਜ ਨਹੀਂ ਕਰ ਸਕਦੇ, ਹੈ ਨਾ? ਤੋ ਜਿੰਨੇ ਵੀ ਬਰਨ ਕੇਸਿਸ ਹੈ, ਬਲਕਿ ਅਸੀਂ ਜਿਹੜਾ ਇਹਦਾ ਅਸੀਂ ਇਹਦੀ ਤਰਕ ਸੰਗਤ ਇਸਤੇਮਾਲ ਕਰਦੇ ਹਾਂ। ਜਿੰਨਾ ਅਸੀਂ ਖੂਨ ਲੈ ਕੇ ਜਾ ਰਹੇ ਹਾਂ ਤੇ ਘੱਟੋ ਘੱਟ ਅਲੱਗ-ਅਲੱਗ ਯੂਨਿਟ ਬਣਾਵਾਂਗੇ, ਇਹਦੇ ਕੰਪੋਨੈਂਟ ਬਣਾਵਾਂਗੇ, ਠੀਕ ਹੈ। ਸੋ ਖੂਨਦਾਨ ਕਰਨਾ ਜ਼ਰੂਰੀ ਹੈ।
ਸਰ, ਕਿਤਨੇ ਕੁ ਹੁਣ ਤੱਕ ਜਿਹੜੇ ਕਿ ਪਰਸਨ ਜਿਹੜਾ
ਹੁਣ ਤੱਕ ਪੰਜਾਹ ਤੋਂ ਪਲੱਸ ਜਿਹੜੇ ਹੈ ਉਹ ਖੂਨਦਾਨੀ ਜਿਹੜਾ ਹੈ ਖੂਨਦਾਨ ਕਰ ਚੁੱਕੇ ਹੈ, ਠੀਕ ਹੈ ਜੀ।
ਸਵੇਰੇ ਸਰ ਕਿੰਨੇ ਕੁ ਵਜੇ ਤੋਂ ਸਟਾਰਟ ਕੀਤਾ ਸੀਗਾ?
ਸਵੇਰੇ ਅਸੀਂ ਲਗਭਗ ਨੌਂ ਵਜੇ ਅਸੀਂ ਸ਼ੁਰੂ ਕਰਤਾ ਸੀ।
ਤੇ ਕਿੱਦਾਂ ਦਾ ਰਿਸਪੌਂਸ ਸਰ ਪਬਲਿਕ?
ਬਹੁਤ ਅੱਛਾ ਬਹੁਤ ਅੱਛਾ ਰਿਸਪੌਂਸ ਰਿਹਾ ਜੀ। ਜਿਹੜਾ ਖੂਨਦਾਨ ਕੈਂਪ ਦੇ ਵਿੱਚ ਜਿਹੜਾ ਹੈਗਾ ਹੈ, ਪਹਿਲਾਂ ਪਹਿਲੀ ਗੱਲ ਹੈ ਵੀ ਖੂਨਦਾਨ ਕੈਂਪ ਲੱਗਣਾ ਆਪਣੇ ਆਪ 'ਚ ਬੜੀ ਪੋਜ਼ਿਟਿਵਿਟੀ ਵਾਲੀ ਗੱਲ ਹੈ। ਇਹਦਾ ਮਤਲਬ ਹੈ ਵੀ ਜਦੋਂ ਤੁਸੀਂ ਖੂਨਦਾਨ ਕੈਂਪ ਲਾਉਂਦੇ ਹੋ ਤੇ ਜਿਹੜੇ ਖੂਨਦਾਨ ਆ ਕੇ ਕੈਂਪ ਦੇ ਵਿੱਚ ਯੋਗਦਾਨ ਦਿੰਦੇ ਆ, ਇਹਦਾ ਮਤਲਬ ਹੈ ਵੀ ਉਹਨਾਂ 'ਚ ਸੋਚ ਹੈ ਵੀ ਅਸੀਂ ਜਿਹੜੇ ਸਮਾਜ ਦਾ ਉਹ ਤਬਕਾ ਜਿਨ੍ਹਾਂ ਨੂੰ ਉਹਨਾਂ ਦੀ ਬੇਹੱਦ ਲੋੜ ਹੈ, ਉਹਨਾਂ ਦੇ ਲਈ ਕੁਝ ਕੀਤਾ ਜਾਵੇ। ਉਹਦੇ 'ਚ ਜਿਹੜੇ ਯੂਨਿਟ ਹੈ ਉਹ ਘਟਦੇ ਵੱਧਦੇ ਰਹਿਣਗੇ, ਪਰ ਖੂਨਦਾਨ ਕੈਂਪ ਲਵਾਉਣਾ ਇਹ ਆਪਣੇ ਆਪ ਦੇ ਵਿੱਚ ਵੱਡਾ ਸੰਦੇਸ਼ ਹੈ। ਇਹਦੇ ਨਾਲ ਲੋਕਾਂ ਨੂੰ ਵੀ, ਜਿਸ ਤਰ੍ਹਾਂ ਇਲਾਕੇ 'ਚ ਲੱਗਿਆ ਹੈ, ਲੋਕਾਂ ਨੂੰ ਵੀ ਪਤਾ ਲੱਗਦਾ ਵੀ ਖੂਨਦਾਨ ਕੋਈ ਚੀਜ਼ ਹੈ ਜੀ ਕਿ ਕਿਉਂਕਿ ਇਹਦੇ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਵੀ ਜਦੋਂ ਉੱਥੇ ਸ਼ਾਰਟੇਜ ਹੁੰਦੀ ਹੈ ਤੇ ਲੋਕਾਂ 'ਚ ਜਾਗਰਤੀ ਨਾ ਹੋਣ ਕਰਕੇ, ਜਾਗਰੂਕਤਾ ਨਾ ਹੋਣ ਕਰਕੇ ਉਹ ਅੱਗੇ ਨਹੀਂ ਆਉਂਦੇ। ਇਹ ਕੈਂਪ ਇੱਕ ਤਰ੍ਹਾਂ ਦੀ ਇੱਕ ਪਬਲਿਸਿਟੀ ਵੀ ਇਸ ਤਰ੍ਹਾਂ ਦੀ ਹੈਗੀ ਹੈ ਵੀ ਉੱਥੇ ਜਾ ਕੇ ਲੋਕਾਂ ਨੂੰ ਪਤਾ ਲੱਗਦਾ ਵੀ ਕਿ ਅੱਛਾ ਕੰਮ ਹੋ ਰਿਹਾ ਹੈ। ਇਹ ਮਰੀਜ਼ਾਂ ਦੀ ਸੇਵਾ ਦੇ ਲਈ, ਡਾਕਟਰਾਂ ਦੀ ਮਦਦ ਲਈ ਬਹੁਤ ਵੱਡਾ ਇੱਕ ਜਿਹੜਾ ਹੈਗਾ ਹੀਲਾ ਹੈ, ਉਪਰਾਲਾ ਹੈ, ਸੋ ਇਹ ਦੇਣਾ ਚਾਹੀਦਾ।
ਪਬਲਿਕ ਨੂੰ ਕੀ ਕਹਿਣਾ ਚਾਹੋਗੇ ਸਰ? ਕਈ ਲੋਕ ਖੂਨਦਾਨ ਅ, ਦੇਣ ਤੋਂ ਜਿਹੜਾ ਡਰਦੇ ਆ, ਤੇ ਉਹਨਾਂ ਨੇ ਕੀ ਕਹਿਣਾ ਚਾਹੀਦਾ, ਕਿੰਨੀ ਦੇਰ ਬਾਅਦ ਦੇਣਾ ਚਾਹੀਦਾ ਹੈ?
ਹਾਂਜੀ। ਹਾਂਜੀ, ਤੁਹਾਡੀ ਬਿਲਕੁਲ ਅੱਛੀ ਗੱਲ ਹੈ, ਬਿਲਕੁਲ ਤੁਹਾਡੇ। ਦੇਖੋ, ਜੇ ਅਸੀਂ ਅੰਕੜਿਆਂ ਦੀ ਗੱਲ ਕਰੀਏ, ਹਿੰਦੁਸਤਾਨ ਦੇ ਵਿੱਚ ਹਰ ਸਾਲ ਜਿਹੜੇ ਹੈ ਲਗਭਗ ਇੱਕ ਕਰੋੜ ਚਾਲੀ ਲੱਖ ਯੂਨਿਟ ਖੂਨ ਦੀ ਲੋੜ ਪੈਂਦੀ ਹੈ ਤੇ ਜਿਹੜੀ ਲਗਭਗ ਇੱਕ ਫੀਸਦ ਆਬਾਦੀ ਬਣਦੀ ਹੈ। ਜੇ ਇੱਕ ਫੀਸਦ ਆਬਾਦੀ ਦੇਵੇ, ਇਹਦਾ ਮਤਲਬ ਹੈ ਵੀ ਇੱਕ ਫੀਸਦ ਆਬਾਦੀ ਵੀ ਟਾਈਮ ਸਿਰ ਜਿਹੜਾ ਖੂਨਦਾਨ ਨਹੀਂ ਕਰ ਰਹੀ ਹੈ। ਉਹਦੇ ਵਿੱਚ ਬਹੁਤ ਸਾਰੇ ਜਿਹੜੇ ਭਰਮ ਭੁਲੇਖੇ ਨੇ। ਸਭ ਤੋਂ ਵੱਡਾ ਤਾਂ ਇਹ ਵੀ ਸ਼ਾਇਦ ਕਮਜ਼ੋਰੀ ਆ ਜਾਏਗੀ ਸ਼ਾਇਦ, ਜਾਂ ਇੱਕ ਇਹਦਾ ਬਲੱਡ ਦਾ ਮੇਰੇ ਸਹੀ ਇਸਤੇਮਾਲ ਹੋਏਗਾ, ਇਸ ਤਰ੍ਹਾਂ ਬਹੁਤ ਸਾਰੇ ਹੈ। ਪਰ ਉਹਨਾਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਵੀ ਇਹ ਜਿਹੜਾ ਤੁਹਾਡਾ ਇੱਕ ਇੱਕ ਜਿਹੜੀ ਬੂੰਦ ਹੈ, ਇਹਦਾ ਅਸੀਂ ਇਸਤੇਮਾਲ ਕਰਦੇ ਹਾਂ। ਅਸੀਂ ਘੱਟੋ ਘੱਟ ਇੱਕ ਇੱਕ ਯੂਨਿਟ ਲੈ ਕੇ ਜਾ ਰਹੇ ਹਾਂ, ਸਾਡੇ ਕੋਲ ਬੈਗ ਹੈ, ਇਹਦੇ ਅਸੀਂ ਅਲੱਗ-ਅਲੱਗ ਜਿਹੜੇ ਹੈ ਰੈੱਡ ਬਲੱਡ ਸੈਲਸ ਹੈ, ਪਲਾਜ਼ਮਾ ਹੈ, ਪਲੇਟਲੈਟਸ ਹੈ ਜਾਂ ਅੱਗੋਂ ਹੋਰ ਵੀ ਜਿਹੜੇ ਜਿਹੜੇ ਦੇ ਕੰਪੋਨੈਂਟ ਹਿੱਸਿਆਂ ਦੀ ਲੋੜ ਹੈਗੀ ਹੈ, ਅਸੀਂ ਉਹਨੂੰ ਅਸੀਂ ਤਰਕ ਸੰਗਤ ਢੰਗ ਨਾਲ ਇਸਤੇਮਾਲ ਕਰਾਂਗੇ। ਖੂਨਦਾਨ ਕਰਨ ਨਾਲ ਕਿਸੇ ਤਰ੍ਹਾਂ ਦੀ ਸਰੀਰ ਤੇ ਕੋਈ ਕਮਜ਼ੋਰੀ ਨਹੀਂ ਆਉਂਦੀ। ਕੋਈ ਵੀ ਅਠਾਰਾਂ ਤੋਂ ਲੈ ਕੇ ਪੈਂਹਠ ਸਾਲ ਦਾ ਵਿਅਕਤੀ, ਚਾਹੇ ਉਹ ਅਹ, ਜ- ਲੜਕਾ ਹੈ, ਚਾਹੇ ਉਹ ਲੜਕੀ ਹੈ, ਫੀਮੇਲ ਹੈ ਜਾਂ ਮੇਲ ਹੈ, ਬਲੱਡ ਡੋਨੇਸ਼ਨ ਕਰ ਸਕਦਾ ਹੈ। ਉਹਦਾ ਜਿਹੜਾ ਹੀਮੋਗਲੋਬਿਨ ਹੈ, ਜਿਹੜਾ ਐਚ ਬੀ ਹੈ, ਉਹ ਸਾਢੇ ਬਾਰਾਂ ਗ੍ਰਾਮ ਤੋਂ ਵੱਧ ਹੋਣਾ ਚਾਹੀਦਾ ਜੀ, ਠੀਕ ਹੈ। ਸਰੀਰ ਦਾ ਭਾਰ ਜਿਹੜਾ ਪੰਤਾਲੀ ਕਿਲੋ ਤੋਂ ਵੱਧ ਹੋਣਾ ਚਾਹੀਦਾ ਹੈ ਤੇ ਉਹਨੂੰ ਆਪ ਕੋਈ ਬਿਮਾਰੀ ਨਾ ਹੋਵੇ। ਜਿਹੜੇ ਪੁਰਸ਼ ਹੈ ਉਹ ਹਰ ਤਿੰਨ ਮਹੀਨੇ ਬਾਅਦ ਡੋਨੇਟ ਕਰ ਸਕਦੇ ਹੈ, ਜਿਹੜੇ ਔਰਤਾਂ ਹੈ ਉਹ ਚਾਰ ਮਹੀਨੇ ਬਾਅਦ ਡੋਨੇਟ ਕਰ ਸਕਦੀਆਂ ਹੈ। ਸੋ ਇਹ ਬੜਾ ਸੇਫ ਹੈ, ਇਹਦੇ ਨਾਲ ਤੁਹਾਡੀ ਸਿਹਤ ਤੇ ਕੋਈ ਮਾੜਾ ਅਸਰ ਨਹੀਂ ਪਏਗਾ।
ਜਿਵੇਂ ਤੁਸੀਂ ਕਹਿ ਰਹੇ ਇੱਕ ਕਰੋੜ ਚਾਲੀ ਲੱਖ ਜਿਹੜੀ ਯੂਨਿਟ ਦੀ ਲੋੜ ਹੁੰਦੀ ਹੈ, ਕਿੰਨੀ ਕੁ ਹੁੰਦੀ ਹੈ ਸਰ? ਫਿਰ ਡੋਨੇਟ ਕਿੰਨੇ ਕੁ ਲੋਕ ਕਰਦੇ ਆ?
ਨਹੀਂ, ਡੋਨੇਟ ਹੋ ਜਾਂਦੇ ਆ ਜੀ। ਦੋ ਤਰ੍ਹਾਂ ਦੇ ਵੈਸੇ ਬੇਸਿਕਲੀ ਡੋਨਰ ਹੈ। ਇੱਕ ਅ, ਅੱਗੇ ਤਾਂ ਵੈਸੇ ਤਾਂ ਬਹੁਤ ਕੈਟਾਗਰੀ ਹੈ, ਇੱਕ ਰਿਪਲੇਸਮੈਂਟ ਡੋਨੇਸ਼ਨ ਹੈ, ਇੱਕ ਵਲੰਟਰੀ ਡੋਨਰ ਹੈ। ਰਿਪਲੇਸਮੈਂਟ ਹੈ ਜਿਨ੍ਹਾਂ ਦੇ ਮਤਲਬ ਹੈ ਵੀ ਜੇ ਜੇ- ਜੇ ਵਲੰਟਰੀ ਜਿਹੜੇ ਇੱਥੇ ਦੇ ਰਹੇ ਵਲੰਟਰੀ ਡੋਨਰਸ ਹੈ, ਜਾਂ ਜਿਹੜਾ ਆਪਣੀ ਮਰਜ਼ੀ ਨਾਲ ਜਾ ਕੇ ਦਿੰਦਾ ਉਹ ਵਲੰਟਰੀ ਡੋਨਰ ਹੈ, ਠੀਕ ਹੈ ਨਾ? ਸੋ ਉਹ ਵਲੰਟਰੀ ਡੋਨਰ ਦੀ ਜਿਹੜੀ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਸੌ ਫੀਸਦੀ ਅਸੀਂ ਬਲੱਡ ਇਕੱਠਾ ਕਰੀਏ, ਸਵੈਛੁਕ ਖੂਨਦਾਨੀਆਂ ਤੋਂ ਇਕੱਠਾ ਕਰੀਏ, ਠੀਕ ਹੈ ਜੀ।
ਤੇ ਜਿਹੜੇ ਮਤਲਬ ਲੋੜ ਤਾਂ ਪੂਰੀ ਹੋ ਜਾਂਦੀ ਹੈ, ਪਰ ਬੜੀ ਔਖੀ ਹੋ ਕੇ ਪੈਂਦੀ ਹੈ। ਫਿਰ ਅਸੀਂ ਮਰੀਜ਼ ਦੇ ਜਿਹੜੇ ਹੈ ਵਾਰਸਾਂ ਨੂੰ, ਰਿਸ਼ਤੇਦਾਰਾਂ ਨੂੰ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਜੇ ਸਮਝ ਲਓ ਸਾਡੇ ਕੋਲ ਬਲੱਡ ਨਹੀਂ ਹੈ, ਤੇ ਉਹਨਾਂ ਨੂੰ ਕਿਹਾ ਜਾਂਦਾ, ਤੁਸੀਂ ਵੀ ਦੇਖਿਆ ਹੋਣਾ ਵੀ ਅਕਸਰ, ਵੀ ਤੁਸੀਂ ਆ ਕੇ ਦਿਓ। ਸੋ ਅਸੀਂ ਉਹ ਸਥਿਤੀ ਨਹੀਂ ਚਾਹੁੰਦੇ। ਸਾਡਾ ਸਰਕਾਰ ਦਾ ਜਿਹੜਾ ਜਿਹੜੀ ਕੌਮੀ ਖੂਨਦਾਨ ਨੀਤੀ ਹੈ, ਜਿਹੜਾ ਡਬਲਿਊ ਐਚ ਓ ਦਾ ਟਾਰਗੇਟ ਹੈ, ਉਹ ਇਹ ਕਹਿੰਦਾ ਹੈ ਵੀ ਜਦੋਂ ਸਾਡੇ ਕੋਲ ਮਰੀਜ਼ ਆਵੇ ਤੇ ਸਾਡੇ ਕੋਲ ਬਲੱਡ ਬੈਂਕ ਦੇ ਵਿੱਚ ਕੈਂਪਾਂ ਰਾਹੀਂ ਜਾਂ ਸਵੈਛਕ ਖੂਨਦਾਨ ਰਾਹੀਂ ਇੰਨਾ ਇੱਕ ਬਲੱਡ ਇਕੱਠਾ ਹੋਵੇ ਵੀ ਸਾਨੂੰ ਲੋੜ ਨਾ ਪਵੇ ਉਹਨਾਂ ਨੂੰ ਕਹਿਣ ਦੀ। ਸੋ ਮਤਲਬ ਲੋੜ ਤਾਂ ਪੂਰੀ ਹੋ ਜਾਂਦੀ ਹੈ, ਪਰ ਉਹ 'ਚ ਦਿੱਕਤ ਆਉਂਦੀ ਹੈ, ਠੀਕ ਹੈ। ਸੋ ਇਹ ਦਿੱਕਤ ਨਾ ਆਵੇ, ਇਸ ਕਰਕੇ ਜਿਹੜਾ ਹੈਗਾ ਵੀ ਖੂਨਦਾਨ ਕੈਂਪ ਲੱਗਣੇ ਚਾਹੀਦੇ ਤੇ ਸਵੈਛਕ ਖੂਨਦਾਨ ਜਿਹੜੇ ਦੇਣਾ ਚਾਹੀਦਾ, ਠੀਕ ਹੈ।
ਜੀ, ਮੇਰਾ ਨਾਮ ਹੈਗਾ ਜੀ ਗੁਰਵਿੰਦਰ ਸਿੰਘ ਕਾਲਾ, youth president Ghanaur, incharge ward number ਗਿਆਰਾਂ। ਅੱਜ ਦਾ ਕੈਂਪ ਅਸੀਂ ਸ- ਸਰਦਾਰ ਐਮਐਲਏ ਸਾਡੇ ਹਰਮਨ ਪਿਆਰੇ ਗੁਰਲਾਲ ਜੀ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਦੀ ਜਨਮ ਦਿਨ ਦੇ ਖੁਸ਼ੀ ਦੇ ਵਿੱਚ ਲਾਇਆ ਸੀਗਾ। ਅਸੀਂ ਹਰ ਸਾਲ ਲਾਉਂਦੇ ਹਾਂ, ਪਿਛਲੇ ਸਾਲ ਵੀ ਅਸੀਂ ਲਾਇਆ ਸੀਗਾ। ਪਿਛਲੀ ਵਾਰ ਸਾਡਾ ਅੱਸੀ ਪਲੱਸ ਯੂਨਿਟ ਹੋਇਆ ਸੀਗਾ, ਐਤਕੀ ਸਾਡਾ ਸੌ ਪਲੱਸ ਯੂਨਿਟ ਹੋਇਆ ਹੈਗਾ। ਤੇ ਇਸ ਇਹ ਸੋਚ ਅਸੀਂ ਲੈ ਕੇ ਚੱਲੇ ਹਾਂ ਵੀ ਜਿਹੜਾ ਇਹ ਅ, ਖੂਨਦਾਨ ਹੁੰਦਾ, ਮਹਾਦਾਨ ਹੁੰਦਾ, ਤੇ ਜਿਹੜੇ ਲੋਕਾਂ ਨੂੰ ਡਾਇਲਿਸਿਸ ਦੀ ਪ੍ਰੋਬਲਮ ਹੈ, ਥੈਲੇਸੀਮੀਆ ਦੀ ਪ੍ਰੋਬਲਮ ਹੈ ਤੇ ਹੋਰ ਕਈ ਵਾਰੀ ਐਕਸੀਡੈਂਟ ਕੇਸ ਹੁੰਦੇ ਆ, ਨਹੀਂ ਖੂਨ ਮਿਲਦਾ ਹੈਗਾ। ਸਾਡੇ ਏਰੀਆ ਦੇ ਲੋਕ, ਰਜਿੰਦਰਾ ਹਸਪੀਟਲ ਸਾਨੂੰ ਵੱਡਾ ਪੈਂਦਾ ਹੈ, ਉੱਥੇ ਉਹਨਾਂ ਨੂੰ ਲੋੜ ਪੈਂਦੀ ਹੈ, ਸਾਨੂੰ ਸਾਨੂੰ ਲੋਕ ਅਪਰੋਚ ਕਰਦੇ ਆ ਤੇ ਫਿਰ ਅਸੀਂ ਥੋੜ੍ਹੀ ਜਿਹੀ ਉਹਨਾਂ ਦੀ ਹੈਲਪ ਕਰ ਵੀ ਦਿੰਦੇ ਆ ਤੇ ਲੋ- ਉੱਥੇ ਜੇ ਬਲੱਡ ਹੁੰਦਾ ਤਾਂ ਨਾਰਮਲੀ ਮਿਲ ਵੀ ਜਾਂਦਾ। ਤੋ ਇਸ ਕਰਕੇ ਅਸੀਂ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ 'ਚ ਅਸੀਂ ਇੱਕ ਉਪਰਾਲਾ ਵਿੱਢਿਆ। ਅਸੀਂ ਅ, ਆਪਣਾ ਨੇਚਰ ਵਾਈਜ਼ ਵੀ ਅਸੀਂ ਫਲ ਬੂਟੇ ਲਾਉਂਦੇ ਰਹਿੰਦੇ ਹਾਂ। ਸਾਡੇ ਬਾਈ ਐਮਐਲਏ ਗੁਰਲਾਲ ਜੀ ਦੀ ਸਾਨੂੰ ਬੜੀ ਆਪਣਾ ਸਾ- ਸਾਨੂੰ ਬੜਾ ਹੌਸਲਾ ਉਹਨਾਂ ਦਾ, ਸਾਨੂੰ ਉਹ ਹਮੇਸ਼ਾ ਅ, ਆਪਣਾ ਥਾਪੀ ਦਿੰਦੇ ਆ ਵੀ ਤੁਸੀਂ ਵਧੀਆ ਤੋਂ ਵਧੀਆ ਕੰਮ ਕਰਕੇ ਰੱਖੋ, ਵੀ ਮੈਂ ਹੈਗਾ, ਪਰਵਾਹ ਨਹੀਂ ਕਰਦਾ।
ਪਬਲਿਕ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ, ਸਾਨੂੰ ਖੂਨਦਾਨ ਕਰਨਾ ਚਾਹੀਦਾ, ਇਹਦੇ ਨਾਲ ਕਮਜ਼ੋਰੀ ਨਹੀਂ ਆਉਂਦੀ ਆ, ਤੁਸੀਂ ਕੀ ਕਹਿਣਾ ਚਾਹੋਗੇ ਜੀ ਸਰ?
ਦੇਖੋ ਜੀ, ਜਿਹੜਾ ਇੱਕ ਤੰਦਰੁਸਤ ਬੰਦਾ ਹੈ, ਉਹ ਹਰ ਇੱਕ ਤਿੰਨ ਮਹੀਨੇ ਬਾਅਦ ਖੂਨਦਾਨ ਕਰ ਸਕਦਾ। ਇਹ ਕੋਈ ਐ ਨਹੀਂ ਹੈਗਾ ਵੀ ਬੰਦੇ ਨੂੰ ਕਮਜ਼ੋਰੀ ਆਉਂਦੀ ਹੈ, ਸਗੋਂ ਨਵਾਂ ਅ, ਆਪਣਾ ਹਾਰਟ ਹੈ ਜਿਹੜਾ, ਨਵਾਂ ਪੰਪ, ਨਵਾਂ ਬਲੱਡ ਆਪਣਾ ਹੁੰਦਾ ਹੈਗਾ, ਪੁਰਾਣਾ ਖੂਨ ਨਿਕਲ ਜਾਂਦਾ ਹੈਗਾ। ਜਿਸ ਤਰ੍ਹਾਂ ਆਪਾਂ ਕਿਸੇ ਇੰਜਣ ਦੀ ਸਰਵਿਸ ਕਹਿ ਦਿੰਦੇ ਆਪਾਂ ਕਰਾ ਦਿੰਦੇ ਆ ਵੀ ਆਵਾਜ਼ ਬਦਲ ਜਾਂਦੀ ਹੈ, ਉਸੇ ਤਰ੍ਹਾਂ ਬੰਦੇ ਦੀ ਚਿਹਰੇ ਦੀ ਨੂਰ ਤੇ ਬਿਮਾਰੀਆਂ ਤੋਂ ਵੀ ਬੰਦਾ ਬਚਿਆ ਰਹਿੰਦਾ ਹੈਗਾ, ਵਧੀਆ ਖੂਨ ਬਣਦਾ ਹੈਗਾ ਉਹਦਾ।
ਧੰਨਵਾਦ ਕਰਨਾ ਚਾਹੋਗੇ ਜੀ, ਸਾਰੀ ਟੀਮ ਜਿਹੜੀ ਹੈਗੀ ਆ ਹਸਪਤਾਲ ਦੀ ਆਈ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਰਜਿੰਦਰਾ ਹਸਪੀਟਲ ਪਟਿਆਲਾ ਤੋਂ ਸਾਡੀ ਟੀਮ ਆਈ ਹੈ, ਬਹੁਤ ਵਧੀਆ ਡਾਕਟਰ ਹੈ, ਬਹੁਤ ਵਧੀਆ ਕੋਆਪਰੇਟ ਕਰ ਰਹੇ ਆ। ਇਹਨਾਂ ਨੇ ਐ ਨਹੀਂ ਹੈਗਾ ਵੀ ਜਿਵੇਂ ਚਲੋ ਕਈ ਹੁੰਦਾ ਆਪਾਂ ਨਹੀਂ ਨਾਂ ਲੈਣਾ ਚਾਹੁੰਦੇ, ਵੀ ਇਹਨਾਂ ਨੇ ਹਰੇਕ ਬੰਦੇ ਦਾ ਪਹਿਲਾਂ ਟੈਸਟ ਕੀਤਾ। ਜੇ ਕੋਈ ਬੰਦਾ ਕਮਜ਼ੋਰ ਹੈ ਤਾਂ ਉਹਦਾ ਬਲੱਡ ਨਹੀਂ ਲਿੱਤਾ, ਉਹਨਾਂ ਦੀ ਟੈਸਟ ਕਰਨ ਤੋਂ ਬਾਅਦ ਹੀ ਬਲੱਡ ਲਿੱਤਾ। ਘੱਟੋ ਘੱਟ ਵੀਹ ਬਾਈ ਅਨਫਿਟ ਸੀਗੇ ਜਿਹੜੇ, ਜਿਨ੍ਹਾਂ ਨੇ ਫਾਰਮ ਭਰੇ ਸੀਗੇ, ਉਹ ਇਹਨਾਂ ਨੇ ਬਲੱਡ ਨਹੀਂ ਲਿੱਤਾ ਤੇ ਤੰਦਰੁਸਤ ਦਾ ਲਿੱਤਾ ਹੈਗਾ। ਇਹਨਾਂ ਨੇ ਬਹੁਤ ਵਧੀਆ ਸਾਨੂੰ ਕੋਆਪਰੇਟ ਕੀਤਾ ਤੇ ਇਹਨਾਂ ਦੀ ਸਾਰੀ ਟੀਮ ਦਾ ਸਾਡੇ ਸਾਡੀ ਸਾਰੀ ਘਨੌਰ ਟੀਮ ਤੋਂ ਵੱਲੋਂ, ਸਾਡੇ ਵੱਲੋਂ ਤੇ ਸਾਡੇ ਐਮਐਲਏ ਸਾਹਿਬ ਵੱਲੋਂ ਸਾਡਾ ਬਹੁਤ ਬਹੁਤ ਧੰਨਵਾਦ ਹੈ। ਸਾਡਾ ਮੀਡੀਆ ਭਰਾ ਆਏ ਆ, ਸੌਰੀ ਮੈਂ ਜਿਹੜਾ ਤੁਸੀਂ ਮੇਨ ਹੋ ਸਾਡੇ ਤੇ ਮੇਰਾ ਸਾਰੇ ਵੀ ਜਿਹੜੇ ਵੀ ਪੱਤਰਕਾਰ ਵੀਰ ਆਏ ਆ, ਮੈਂ ਇਕੱਲੇ ਇਕੱਲੇ ਦਾ ਜੇ ਨਾਂ ਨਾਂ ਲੈਣਾ ਚਾਹਾਂ ਕੋਈ ਗੱਲ ਨਹੀਂ। ਤੇ ਸਾਰੇ ਅ, ਆਪਣਾ ਪ੍ਰੈਸ ਆਈ ਹੈ ਜਿਹੜੀ ਅਣਥੱਕ ਤੋਂ ਆਏ ਹੈ ਜਾਂ ਹੋਰ ਅ, ਆਪਣਾ ਜਗਬਾਣੀ ਤੋਂ, ਅਜੀਤ ਤੋਂ ਆਏ ਆ, ਸਾਰੇ ਹੀ ਪ੍ਰੈਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਪੂਰਾ ਪੂਰਾ ਕਵਰ ਕੀਤਾ ਤੇ ਸਾਡਾ ਹੌਸਲਾ ਅਫਜ਼ਾਈ ਕੀਤੀ ਤੇ ਸਾਡੀਆਂ ਇਹ ਅਵੇਅਰਨੈਸ ਜੀਆਂ ਜਿਹੜੀਆਂ ਇਹ ਆਪਣੀਆਂ ਸੁਵਿਧਾਵਾਂ ਜਿਹੜੀਆਂ ਉਹ ਉਹ ਲੋਕਾਂ ਤੱਕ ਤੁਸੀਂ ਪਹੁੰਚਾਓਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡਾ ਪ੍ਰੈਸ ਪ੍ਰੈਸ ਦਾ ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ।
ਵਿਸ਼ਾਲ ਖੂਨਦਾਨ ਕੈਂਪ ਪਿਛਲੇ ਸਾਲ ਵੀ ਸਾਡੀ ਘਨੌਰ ਦੀ ਟੀਮ ਨੇ ਰਲ ਕੇ ਲਾਇਆ ਸੀ। ਇਸ ਵਾਰੀ ਫੇਰ ਮੇਰੇ ਸਾਹਮਣੇ ਬੈਠੇ ਮੇਰੇ ਫਾਦਰ ਸਾਹਿਬ, ਪਿਤਾ ਜੀ ਸਰਦਾਰ ਚੂੜ ਸਿੰਘ, ਸਰਦਾਰ ਜਰਨੈਲ ਸਿੰਘ, ਸਟੇਜ ਤੇ ਤਹਿਸੀਲਦਾਰ ਸਾਹਿਬ, ਇੰਸਪੈਕਟਰ ਸਾਹਿਬ, ਡੀਐਸਪੀ ਚੀਮਿਆਂ, ਗੁਰਨਾਮ ਸਿੰਘ ਕਾਲੇ ਹੋਰੀ, ਹੋਰ ਵੀ ਸਾਰੀ ਆਮ ਆਦਮੀ ਪਾਰਟੀ ਦੀ ਸਮੁੱਚੀ ਜਿਹੜੀ ਟੀਮ ਹੈ, ਸਾਡੇ ਬਲਾਕ ਪ੍ਰਧਾਨ, ਸਾਡੇ ਸਰਕਲ ਪ੍ਰਧਾਨ, ਘਨੌਰ ਦਾ ਮੀਡੀਆ, ਸੋ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡਾ ਯੂਥ ਪ੍ਰਧਾਨ, ਸਾਡਾ ਵੀਰ ਜੀਤਾ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਰਲ ਮਿਲ ਕੇ ਜਦੋਂ ਵੀ ਸਾਂਝੇ ਉਪਰਾਲੇ ਕਰਦੇ ਹਾਂ, ਸਾਰੇ ਵੱਧ ਚੜ੍ਹ ਕੇ ਯੋਗਦਾਨ ਪਾਇਆ ਕਰੋ। ਸਰਦਾਰ ਜਸਵਿੰਦਰ ਸਿੰਘ ਚਾਪੜ, ਇਸ ਭਰਾ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਇਸ ਨੇ ਘਨੌਰ ਦਾ ਨਾਂ ਜਿਹੜਾ ਰੋਸ਼ਨ ਕੀਤਾ, ਆਪਣੇ ਮਾਂ ਪਿਓ ਦਾ ਨਾਂ, ਪਿੰਡ ਚਾਪੜ ਦਾ ਨਾਂ, ਹਲਕੇ ਘਨੌਰ ਦਾ। ਇਸ ਭਰਾ ਨੇ ਸਟੇਟ ਅਵਾਰਡ ਜਿਹੜਾ ਉਹ ਪ੍ਰਾਪਤ ਕੀਤਾ। ਸਾਰੇ ਇਹਦੇ ਲਈ ਵੀ ਇੱਕ ਵਾਰੀ ਤਾੜੀ ਮਾਰ ਦਿਓ। ਪਾਰਟੀ ਅਜੇ ਦਿੱਤੀ ਨਹੀਂ, ਬਾਅਦ 'ਚ ਲੈ ਲਾਂਗੇ, ਪਿੰਡ ਹੋਣਗੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਵੀ ਤੁਸੀਂ ਵੱਧ ਚੜ੍ਹ ਕੇ ਮੇਰੇ ਪਰਿਵਾਰ ਦੇ ਨਾਲ ਮੇਰੇ ਜਨਮ ਦਿਨ ਦੇ ਉੱਤੇ ਇਕੱਠੇ ਹੁੰਦੇ ਹੋ। ਵੈਸੇ ਆਪਾਂ ਹਰ ਰੋਜ਼ ਕੰਮ ਕਰਦੇ ਹਾਂ, ਆਪਾਂ ਹਰ ਰੋਜ਼ ਇੱਕ ਦੂਜੇ ਨੂੰ ਮਿਲਦੇ ਹਾਂ, ਪਰ ਜਿਵੇਂ ਅੱਜ ਘਨੌਰ ਦੇ ਵਿੱਚ ਆਪਾਂ ਇੱਕ ਪਿੰਡ ਲੱਖੋ ਮਾਜਰੇ ਖੇਡਾਂ ਦਾ ਇੱਕ ਸਟੇਡੀਅਮ, ਇੱਕ ਅਕੈਡਮੀ, ਇੱਕ ਨਰਸਰੀ ਦਾ ਆਪਾਂ ਉਦਘਾਟਨ ਕਰਕੇ ਆਏ ਹਾਂ। ਸੋ ਜਿਹੜਾ ਆਪਣਾ ਘਨੌਰ ਦੇ ਵਿੱਚ ਜਿਮਨੇਜ਼ੀਅਮ ਹਾਲ ਬਣ ਰਿਹਾ, ਉਹ ਤਕਰੀਬਨ ਇੱਕ ਮਹੀਨੇ ਦੇ ਵਿੱਚ, ਵੀਹ ਦਿਨ ਦੇ ਵਿੱਚ ਉਹ ਕੰਪਲੀਟ ਹੋ ਜਾਏਗਾ। ਤੇ ਫਿਰ ਆਪਾਂ ਖੇਡਾਂ ਵਤਨ ਪੰਜਾਬ ਦੀਆਂ ਪਿਛਲੇ ਸਾਲ, ਉਸ ਤੋਂ ਪਿਛਲੇ ਸਾਲ ਆਪਾਂ ਯੂਨੀਵਰਸਿਟੀ ਕਰਾਇਆ ਸੀ, ਇਸ ਵਾਰੀ ਆਪਾਂ ਉਹਨੂੰ ਘਨੌਰ ਦੇ ਵਿੱਚ ਕਰਾਵਾਂਗੇ। ਜੇ ਸਹਿਮਤ ਹੋ ਤਾਂ ਗੱਡ ਕੇ ਤਾੜੀ ਮਾਰ ਦਿਓ। ਉਹਦੇ ਵਿੱਚ ਤੁਹਾਡੇ ਸਹਿਯੋਗ ਦੀ ਲੋੜ ਪਵੇਗੀ। ਜਿਵੇਂ ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ, ਇਸ ਤਰ੍ਹਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਵੀ ਤੁਸੀਂ ਰਲ ਕੇ ਸਾਰੇ ਸਹਿਯੋਗ ਪਾਇਓ। ਸੋ ਮੈਂ ਆਪਣੇ ਵੱਲੋਂ, ਸਾਰੀ ਟੀਮ ਦਾ, ਆਪਣੇ ਪਰਿਵਾਰ ਵੱਲੋਂ ਜੋ ਜਨਮ ਦਿਨ ਦੇ ਉੱਤੇ ਮੇਰੇ ਪਰਿਵਾਰ ਦੇ ਨਾਲ ਤੁਸੀਂ ਖੁਸ਼ੀ ਸਾਂਝੀ ਕੀਤੀ ਆ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ। ਸਾਡੇ ਪ੍ਰਸ਼ਾਸਨਿਕ ਸਾਡੇ ਭਰਾ, ਕੋਈ ਵੀ ਸਰਕਾਰ ਜਾਂ ਕੋਈ ਵੀ ਸੰਸਥਾ ਉਸ ਦਾ ਅਸਲੀ ਚਿਹਰਾ ਜਿਹੜਾ ਪ੍ਰਸ਼ਾਸਨ ਹੁੰਦਾ, ਕਿਉਂਕਿ ਜਦੋਂ ਤੁਸੀਂ ਥਾਣੇ ਜਾਂਦੇ ਹੋ, ਤਹਿਸੀਲ 'ਚ ਜਾਂਦੇ ਹੋ, ਤੁਹਾਨੂੰ ਸੁਣਿਆ ਜਾਂਦਾ, ਤੁਹਾਡੀ ਗੱਲ ਨੂੰ ਸੁਣਿਆ ਜਾਂਦਾ, ਤਾਂ ਉਹ ਸਰਕਾਰ ਦਾ ਜਿਹੜਾ ਅਸਲੀ ਚਿਹਰਾ ਹੁੰਦਾ। ਨਹੀਂ ਤੇ ਕਈ ਵਾਰੀ ਕੋਈ ਡਾਂਟ ਜਿਹੜੀ ਥਾਣੇ ਦੇ ਵਿੱਚੋਂ ਕਿਤੇ ਪੈਂਦੀ ਹੈ ਤਾਂ ਅਗਲਾ ਜਾ ਕੇ ਗੁੱਸਾ ਐਮਐਲਏ ਤੇ ਕੱਢ ਦਿੰਦਾ, ਐਮਐਲਏ ਸਾਹਿਬ ਤੁਹਾਡਾ ਇੰਸਪੈਕਟਰ ਨਹੀਂ ਚੰਗੀ ਤਰ੍ਹਾਂ ਮੇਰੇ ਨਾਲ ਬੋਲਿਆ। ਸੋ ਇਹਨਾਂ ਭਰਾਵਾਂ ਦਾ ਵੀ ਧੰਨਵਾਦ ਕਰਦਾ ਵੀ ਕੰਮ ਜਾਇਜ਼ ਹੋ ਜਾਣਾ ਚਾਹੀਦਾ, ਬਿਨਾਂ ਸਿਫਾਰਸ਼ ਤੋਂ ਵੀ ਹੋ ਜਾਣਾ ਚਾਹੀਦਾ। ਸੋ ਆਪਾਂ ਪਾਰਟੀਆਂ ਬਾਜ਼ੀਆਂ ਤੋਂ ਉੱਤੇ ਉੱਠ ਕੇ ਆਪਣੇ ਸਮਾਜ ਨੂੰ, ਆਪਣੇ ਹਲਕੇ ਨੂੰ, ਹਲਕੇ ਘਨੌਰ ਨੂੰ ਦੁਨੀਆ ਦੇ ਵਿੱਚ, ਜਿਵੇਂ ਆਪਾਂ ਕਬੱਡੀ ਦੇ ਵਿੱਚ ਆਪਾਂ ਦੁਨੀਆ 'ਚ ਕੋਨੇ-ਕੋਨੇ 'ਚ ਲੈ ਕੇ ਗਏ ਸੀ ਨਾ, ਐਵੇਂ ਹੁਣ ਆਪਾਂ ਆਪਣੇ ਬੱਚਿਆਂ ਨੂੰ, ਜਿਹੜੇ ਸਾਡੇ ਪੁੱਤ, ਭਤੀਜੇ, ਭਤੀਜੀਆਂ, ਉਹਨਾਂ ਨੂੰ ਵੀ ਆਪਾਂ ਖੇਡਾਂ ਦੇ ਵਿੱਚ ਹੋਰ ਅੱਗੇ ਲੈ ਕੇ ਜਾਈਏ। ਸੋ ਇੱਕ ਦੋ ਦਿਨ ਦੇ ਵਿੱਚ ਜਿਹੜੇ ਸਾਡੇ ਬਲਾਕ ਪ੍ਰਧਾਨ ਨੇ ਜਾਂ ਸਰਕਲ ਪ੍ਰਧਾਨ ਨੇ, ਮਾੜਾ ਜਿਹਾ ਧਿਆਨ ਨਾਲ ਸੁਣ ਲਿਓ। ਆਪਣੇ ਦੋ ਬਲਾਕ ਨੇ, ਘਨੌਰ ਬਲਾਕ ਦੇ ਤਕਰੀਬਨ ਸਾਢੇ ਤਿੰਨ ਸੌ ਪਿੰਡਾਂ ਦੇ ਵਿੱਚ ਜਿਹੜਾ ਆਪਾਂ ਨੂੰ ਇੱਕ ਲੱਖ ਵੀਹ ਹਜ਼ਾਰ ਰੁਪਈਆ ਕੱਚੇ ਮਕਾਨਾਂ ਲਈ ਮਿਲਦਾ, ਉਹ ਜਿਹੜਾ ਸਾਢੇ ਤਿੰਨ ਸੌ ਦੇ ਕਰੀਬ ਪਾਸ ਹੋ ਕੇ ਆਇਆ। ਸੋ ਆਪਾਂ ਇੱਕ ਦੋ ਦਿਨ ਦੇ ਵਿੱਚ ਪੈਲਸ ਦੇ ਵਿੱਚ ਪ੍ਰੋਗਰਾਮ ਰੱਖ ਕੇ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਸੈਕਟਰੀਆਂ ਦੇ ਨਾਲ ਤਾਲਮੇਲ ਕਰ ਲਿਓ, ਫਿਰ ਉਹਨਾਂ ਪਰਿਵਾਰਾਂ ਨੂੰ ਤੁਸੀਂ ਨਾਲ ਲੈ ਕੇ ਪੈਲਸ ਦੇ ਵਿੱਚ ਆ ਜਿਓ। ਫਿਰ ਅਗਲਾ ਜਿਹੜਾ ਡੇਢ ਕੁ ਸੌ ਜਿਹੜਾ ਉਹ ਸ਼ੰਭੂ ਪਾਸ ਹੋਇਆ, ਸੋ ਆਪਣੇ ਕੋਲ ਤਕਰੀਬਨ ਪੰਜ ਛੇ ਸੌ ਮਕਾਨ ਜਿਹੜਾ ਪਾਸ ਹੋ ਗਿਆ ਆ। ਸੋ ਆਪਾਂ ਇੱਕ ਦਿਨ ਘਨੌਰ ਬਲਾਕ ਦਾ ਰੱਖ ਲਾਂਗੇ, ਇੱਕ ਦਿਨ ਆਪਾਂ ਸ਼ੰਭੂ ਬਲਾਕ ਦਾ ਰੱਖ ਲਾਂਗੇ। ਸੋ ਇੱਕ ਦੋ ਦਿਨ ਤੁਹਾਡੇ ਕੋਲ ਗਰੁੱਪਾਂ ਦੇ ਵਿੱਚ ਮੈਸੇਜ ਆ ਜਾਣਗੇ। ਪਰ ਮੇਰੀ ਬੇਨਤੀ ਹੈ ਵੀ ਤੁਸੀਂ ਆਪਣੇ ਆਪਣੇ ਪੰਚਾਇਤ ਸੈਕਟਰੀ ਸਾਹਿਬਾਨ ਦੇ ਨਾਲ ਤਾਲਮੇਲ ਜ਼ਰੂਰ ਕਰ ਲਿਓ, ਘਨੌਰ ਦੇ ਈਓ ਦੇ ਨਾਲ ਤਾਲਮੇਲ ਕਰ ਲਿਓ ਵੀ ਸਾਡੇ ਭਾਈ, ਕਿਉਂਕਿ ਤੁਸੀਂ ਅੱਗੇ ਹੁਣ ਪੰਚੀਆਂ ਸਰਪੰਚੀਆਂ ਲੜਨੀਆਂ, ਫਿਰ ਤੁਹਾਨੂੰ ਪਤਾ ਲੱਗ ਜਾਏਗਾ ਵੀ ਅਸੀਂ ਕਿਹੜੇ ਕਿਹੜੇ ਪਰਿਵਾਰਾਂ ਦੇ ਨਾਲ ਜਾਣਾ। ਸੋ ਸਾਰੇ ਪਰਿਵਾਰਾਂ ਨੂੰ ਨਾਲ ਲੈ ਕੇ ਜਿਹੜੇ ਸਾਡੇ ਬਲਾਕ ਪ੍ਰਧਾਨ ਨੇ, ਸੈਕਟਰੀ ਸਾਹਿਬਾਨਾਂ ਦੇ ਨਾਲ ਗੱਲ ਕਰਕੇ, ਬੀਡੀਓ ਸਾਹਿਬਾਨ ਦੇ ਨਾਲ ਗੱਲ ਕਰਕੇ, ਜਿਹੜੀ ਲਿਸਟ ਆ ਉਹ ਦਫ਼ਤਰ ਜਿਹੜੀ ਪਹੁੰਚ ਚੁੱਕੀ ਆ, ਜਿਹੜੇ ਜਿਹੜੇ ਪਰਿਵਾਰਾਂ ਦੇ ਕਿੰਨੇ ਕਿੰਨੇ ਪਿੰਡ ਦੇ ਵਿੱਚੋਂ ਕਿੰਨੇ ਕਿੰਨੇ ਘਰਾਂ ਦੇ ਜਿਹੜੇ ਮਕਾਨ ਪਾਸ ਹੋਏ ਨੇ, ਸੋ ਤੁਸੀਂ ਉਹ ਲਿਸਟ ਲੈ ਲਿਓ, ਉਹਨਾਂ ਪਰਿਵਾਰਾਂ ਦੇ ਨਾਲ ਤਾਲਮੇਲ ਕਰ ਲਿਓ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।